ਔਰ ਜਿਹੜੇ ਅੱਗੇ ਹੁਣ ਜਿਸ ਤਰ੍ਹਾਂ ਬਰਸਾਤ ਦਾ ਮੌਸਮ ਆਉਣਾ, ਉਹਦੇ 'ਚ ਵੈਕਟਰ ਬੋਰਨ ਤੇ ਵਾਟਰ ਬੋਰਨ ਡਿਜ਼ੀਜ਼ਸ ਜਿਹੜੀਆਂ, ਜਿਸ ਤਰ੍ਹਾਂ ਡੇਂਗੂ, ਮਲੇਰੀਆ, ਚਿਕਨਗੁਨੀਆ ਔਰ ਡਾਇਰੀਅਲ ਡਿਜ਼ੀਜ਼ਸ ਦਾ ਜਿਹੜਾ ਹੁੰਦਾ, ਉਹਦੇ ਵਾਸਤੇ ਅਸੀਂ ਪਿਛਲੀ ਵਾਰੀ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਕੈਂਪੇਨ ਕੀਤੀ ਸੀ, 50% ਰਿਡਕਸ਼ਨ ਸੀ। ਤੇ ਜਿਹੜਾ ਮੇਰਾ ਅੱਜ ਦਾ ਇਹ ਵਿਜ਼ਿਟ ਹੈ ਜੀ, ਮੈਂ ਤਕਰੀਬਨ ਸਾਰੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਪਰਸਨਲੀ ਰਿਵਿਊ ਕਰ ਰਿਹਾ ਜੀ। ਯੁੱਧ ਨਸ਼ੇ ਵਿਰੁੱਧ ਜੀ ਅਸੀਂ ਦੇਖ ਰਹੇ ਹਾਂ, ਜਿਸ ਤਰ੍ਹਾਂ ਤੁਹਾਡੇ ਰੋਪੜ ਤੋਂ ਡਿਮਾਂਡ ਆਈ ਸੀ ਵੀ ਸਾਨੂੰ ਚਾਰ ਪੰਜ ਜਗ੍ਹਾ ਤੇ ਹੋਰ ਜਿੱਥੇ ਲੋਕ ਨਸ਼ਾ ਕਰਦੇ ਆ ਵੀ ਉੱਥੇ ਉਹਨਾਂ ਨੂੰ ਗੋਲੀਆਂ ਜਿੱਥੇ ਹੈਗੇ ਉੱਥੇ ਮਿਲ ਜਾਣ ਉਹਨਾਂ ਨੂੰ, ਵੀ ਸਾਨੂੰ ਚਾਰ ਪੰਜ ਨਵੇਂ ਓਟ ਸੈਂਟਰ। ਤੇ ਉਹ ਮੈਨੂੰ ਇੱਥੇ ਆ ਕੇ ਪਤਾ ਲੱਗਿਆ ਵੀ ਦੋ ਜਾਂ ਤਿੰਨ ਹੀ ਆ, ਬਾਕੀ ਜਗ੍ਹਾ ਤੇ ਹੈਗੇ, ਉਹਨਾਂ ਨੂੰ ਐਕਟੀਵੇਟ ਕਰਨ ਦੀ ਜਾਂ ਬੈਟਰ ਕੋਆਰਡੀਨੇਸ਼ਨ ਦੀ ਲੋੜ ਹੈ, ਬੈਟਰ ਮੈਨੇਜਮੈਂਟ ਦੀ ਲੋੜ ਹੈ। ਇੱਕ ਤਾਂ ਉਹ ਦੇਖਣਾ ਜੀ ਲੋਕਾਂ ਨੂੰ ਦਵਾਈ ਮਿਲ ਜਾਏ, ਤੇ ਦੂਜਾ ਹੈਗਾ ਕਿ ਉਹਦੇ ਵਾਸਤੇ ਅਸੀਂ ਸਪੋਰਟ ਗਰੁੱਪ ਕ੍ਰੀਏਟ ਕਰ ਰਹੇ ਹਾਂ ਜੀ, ਜਿਹਨੂੰ ਅਸੀਂ ਜਿਸ ਤਰ੍ਹਾਂ ਨਾਰਕੋਟਿਕ ਅਨੋਨਿਮਸ, ਅਲਕੋਹਲਿਕ ਅਨੋਨਿਮਸ ਹਰ ਜ਼ਿਲ੍ਹੇ ਦੇ ਵਿੱਚ ਕ੍ਰੀਏਟ ਕਰ ਰਹੇ ਹਾਂ ਜੀ। ਤੇ ਜਿਹੜੇ ਡਰੱਗ ਐਡਿਕਟ ਆ, ਜਿਹੜੇ ਇੰਜੈਕਸ਼ਨ ਲਗਾਉਂਦੇ ਆ, ਪਹਿਲਾ ਕੰਮ ਹੈ ਕਿ ਉਹਨਾਂ ਨੂੰ ਅਸੀਂ ਓਰਲ ਸਬਸਟੀਟਿਊਸ਼ਨ ਥੈਰੇਪੀ ਜਾਂ ਲਿਕੁਇਡ ਮੈਥਾਡੋਨ ਥੈਰੇਪੀ ਸ਼ੁਰੂ ਕਰ ਰਹੇ ਹਾਂ, ਜਿਹਦੇ ਨਾਲ ਘੱਟੋ ਘੱਟ ਜਿਹੜੇ ਬੱਚੇ ਹੈਗੇ ਆ ਉਹ ਹੈਪੇਟਾਈਟਸ ਤੋਂ ਬਚਣਗੇ, ਕਾਲੇ ਪੀਲੀਏ ਤੋਂ ਬਚਣਗੇ ਔਰ ਏਡਸ ਵਰਗੀਆਂ ਬਿਮਾਰੀਆਂ ਤੋਂ ਬਚਣਗੇ ਜਿਹੜੀ ਸ਼ੇਅਰਿੰਗ ਆਫ ਸਿਰਿੰਜਸ ਕਰਕੇ ਹੁੰਦੀ ਆ। ਉਹਦੇ ਨਾਲ ਹਾਰਮ ਰਿਡਕਸ਼ਨ ਹੋਏਗਾ। ਔਰ ਦੂਜੀ ਗੱਲ ਇਹ ਹੈ ਕਿ ਜਦੋਂ ਬੰਦਾ ਸਾਡੇ ਮਤਲਬ ਸੰਪਰਕ ਵਿੱਚ ਆ ਗਿਆ, ਫਿਰ ਉਹਨੂੰ ਡੀ ਐਡਿਕਸ਼ਨ ਸੈਂਟਰ ਵਿੱਚ ਲਿਜਾ ਕੇ ਉਹਨੂੰ ਗੋਲੀਆਂ ਤੇ ਪਾ ਕੇ ਹੌਲੀ ਹੌਲੀ ਗੋਲੀਆਂ ਛਡਾਵਾਂਗੇ। ਔਰ ਉੱਥੇ ਅਸੀਂ ਜਿਹੜੇ ਡੀ ਐਡਿਕਸ਼ਨ ਸੈਂਟਰ ਤੇ ਰੀਹੈਬ ਸੈਂਟਰ, ਮੇਰੀ ਅਸੀਂ ਪੂਰੀ ਡਿਸਕਸ ਕੀਤਾ ਡਿਪਟੀ ਕਮਿਸ਼ਨਰ ਸਾਹਿਬ ਨਾਲ ਤੇ ਐਮਐਲਏ ਸਾਹਿਬ ਨਾਲ, ਤੇ ਸਾਡੇ ਕੁਛ ਇੱਕ ਸਾਡੇ ਜਿਹੜਾ ਸਕਿੱਲ ਡਿਵੈਲਪਮੈਂਟ ਦਾ ਸੈਂਟਰ ਬਹੁਤ ਵੱਡਾ ਬਣਨਾ ਸੀਗਾ, ਉਹਦੇ ਵਿੱਚ ਹੀ ਡੀ ਐਡਿਕਸ਼ਨ ਵੀ ਹੋਵੇ, ਉਹਦੇ ਵਿੱਚ ਰੀਹੈਬਿਲਿਟੇਸ਼ਨ ਵੀ ਹੋਵੇ ਔਰ ਸਕਿੱਲ ਡਿਵੈਲਪਮੈਂਟ ਸੈਂਟਰ ਵੀ ਹੋਵੇ। ਤੁਹਾਡੇ ਆਈਆਈਟੀ ਹੈ ਜਾਂ ਆਈਟੀਆਈਜ਼ ਹੈਗੇ ਆ, ਕੇਵੀਕੇ ਹੈ, ਕ੍ਰਿਸ਼ੀ ਵਿਕਾਸ ਕੇਂਦਰ ਹੈਗਾ, ਜਾਂ ਜਿਹੜੇ ਸਨ ਫਾਊਂਡੇਸ਼ਨ ਵਰਗੇ ਐਨਜੀਓਜ਼ ਹੈਗੇ ਆ, ਪਲੱਸ ਇੰਡਸਟਰੀ ਨਾਲ ਮਿਲ ਕੇ ਉਹਨਾਂ ਤੋਂ ਇਨਪੁਟਸ ਲੈ ਕੇ ਵੀ ਉਹਨਾਂ ਨੂੰ ਕਿਹੜਾ ਕਿਹੜਾ ਸਕਿੱਲ ਚਾਹੀਦਾ, ਪਲੰਬਰ ਚਾਹੀਦੇ ਆ, ਫਿਟਰ ਚਾਹੀਦੇ ਆ, ਮਤਲਬ ਇਲੈਕਟ੍ਰੀਸ਼ੀਅਨ ਚਾਹੀਦੇ ਆ, ਜਾਂ ਹੋਰ ਉਹਦੇ ਜਿਹੜੇ ਕੋਈ ਕੰਪਿਊਟਰ ਬੇਸਡ ਸਕਿੱਲ ਹੈਗੇ ਆ ਜਾਂ ਕੋਈ ਐਗਰੀਕਲਚਰ ਬੇਸਡ ਸਕਿੱਲਸ ਹੈਗੇ ਆ, ਤੇ ਜਿਹੜਾ ਕਿਸੇ ਦੀ ਡਿਮਾਂਡ ਹੋਏਗੀ, ਈਵਨ ਫੂਡ ਕਰਾਫਟ ਇੰਸਟੀਚਿਊਟ ਨਾਲ ਸੰਬੰਧਿਤ ਹੈਗੇ ਆ, ਤੇ ਜੇ ਉਹਨਾਂ ਨੂੰ ਉਹ ਵਾਲੇ ਸਕਿੱਲ ਸਿਖਾ ਕੇ ਉਹਨਾਂ ਨੂੰ ਫਿਰ ਗਵਰਨਮੈਂਟ ਦੀਆਂ ਬਹੁਤ ਸਾਰੀਆਂ ਸਕੀਮਾਂ ਹੈਗੀਆਂ ਜਿਹਦੇ 'ਚ ਸਬਸਿਡੀ ਵੀ ਆ, ਸਬਸਿਡੀ ਕੰਪੋਨੈਂਟ ਵੀ ਆ ਔਰ ਉਹਨਾਂ ਨੂੰ ਇੱਕ ਲੋਨ ਫੈਸਿਲਿਟੀ ਵੀ ਆ, ਤੇ ਉਹ ਉਹਨਾਂ ਨੂੰ ਦੇ ਕੇ ਕੰਮ ਸ਼ੁਰੂ ਕਰਾਉਣਾ ਤੇ ਇਹਦੀ ਕਮਿਊਨਿਟੀ ਇੰਟੈਗ੍ਰੇਸ਼ਨ ਕਰਨਾ। ਹਰ ਪਿੰਡ ਦੇ ਵਿੱਚ ਸਾਡੇ ਜਿਹੜੀ ਹੈਗੀ ਆ Village Health Nutrition and Sanitation Committee, 15 member ਕਮੇਟੀਆਂ ਬਣਾ ਲਈਆਂ ਅਸੀਂ। ਇਸ ਤਰ੍ਹਾਂ ਹੀ ਜਿਹੜਾ ਯੂਥ ਹੈ ਉਹਦੀਆਂ ਕਮੇਟੀਆਂ ਬਣ ਰਹੀਆਂ ਜੀ। ਹੁਣ ਬਹੁਤ ਸਾਰੀ ਐਕਟੀਵਿਟੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ ਯੂਥ ਨੂੰ ਮੋਟੀਵੇਟ ਕਰਨ ਲਈ, ਨਸ਼ੇ ਛੁਡਾਉਣ ਵਾਸਤੇ। ਤੇ ਇਹ ਸਾਰਾ ਜਿਹੜਾ ਇੱਕ coordination at the district level ਤੇ ਇਹਨੂੰ ਸਬ ਡਿਵੀਜ਼ਨ ਲੈਵਲ ਦੇ ਉੱਤੇ। ਇਸੇ ਤਰ੍ਹਾਂ ਅਸੀਂ ਪਿਛਲੀ ਵਾਰੀ ਜਿਹੜਾ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ, ਉਹਦੀ ਵੀ ਕੋਆਰਡੀਨੇਸ਼ਨ ਟੀਮ ਹੈ। ਉਹਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ, ਸਾਡਾ ਹੈਲਥ ਮਹਿਕਮਾ ਔਰ ਇਹਦੇ ਨਾਲ ਨਾਲ water supply sanitation, urban local body ਤੇ ਰੂਰਲ ਲੋਕਲ ਬਾਡੀਜ਼ ਤੇ ਈਵਨ ਜਿਹੜੇ ਬਾਕੀ ਦੇ ਸਾਰੇ ਡਿਪਾਰਟਮੈਂਟ ਹੈ, ਐਜੂਕੇਸ਼ਨ ਡਿਪਾਰਟਮੈਂਟ ਦਾ ਐਜੂਕੇਸ਼ਨ ਦੇ ਵਿੱਚ ਲੀਡ ਰੋਲ ਹੈ। ਚਾਹੇ ਗੱਲ ਨਸ਼ਿਆਂ ਦੀ ਹੋਵੇ, ਜਿਵੇਂ ਵੇਪਿੰਗ ਹੈ ਜਾਂ ਈ ਸਿਗਰਟਸ ਹੈ, ਜਾਂ ਜਿਹੜੇ ਤੁਹਾਡੇ ਅੱਜ ਕੱਲ੍ਹ ਸਟ੍ਰਾਬੇਰੀ ਕੈਂਡੀਜ਼ ਹੈ, ਜਿਹੜੇ ਮਤਲਬ ਇਹ ਮਾਫੀਆਜ਼ ਹੈਗੇ ਆ, ਬੱਚਿਆਂ ਨੂੰ ਟਾਰਗੇਟ ਕਰਦੇ ਆ। ਸੋ ਬੱਚਿਆਂ ਦੀ ਐਜੂਕੇਸ਼ਨ ਕਰਨੀ, ਇਸੇ ਤਰ੍ਹਾਂ ਜਿਹੜੇ ਸਾਡੇ ਵੈਕਟਰ ਬੋਰਨ ਡਿਜ਼ੀਜ਼ਸ ਹੈ, ਅਸੀਂ ਹਰ ਇੱਕ ਟੀਚਰ ਨੂੰ, ਆਂਗਨਵਾੜੀ, ਆਸ਼ਾ ਵਰਕਰ, ਜਿਹੜੇ ਸਕੂਲ ਟੀਚਰਸ ਹੈ, ਉਹਨਾਂ ਨੂੰ ਟ੍ਰੇਨਿੰਗ ਦੇ ਰਹੇ ਹਾਂ ਕਿ ਡੇਂਗੂ ਦਾ ਲਾਰਵਾ ਕਿੱਥੇ ਕਿੱਥੇ ਬਰੀਡ ਕਰਦਾ ਤੇ ਕਿੱਦਾਂ ਉਹਨੂੰ ਆਇਡੈਂਟੀਫਾਈ ਕਰਨਾ। ਪਿਛਲੀ ਵਾਰੀ 50% ਰਿਡਕਸ਼ਨ ਸੀਗਾ, ਇਸ ਵਾਰੀ ਸਾਡੀ ਕੋਸ਼ਿਸ਼ ਹੈ ਕਿ 80% ਰਿਡਕਸ਼ਨ ਹੋਵੇ ਉਹ। ਤੇ ਇਹ ਇੱਕ ਨਵੀਂ ਅਪਰੋਚ ਹੈ ਜਿਹੜੀ ਕਿ ਪ੍ਰੀਵੈਂਟਿਵ ਹੈ, ਬਹੁਤ ਸਸਤੀ ਹੈ। ਇਹਦੇ ਨਾਲ ਨਾਲ ਸਾਡਾ ਜਿਵੇਂ ਲਾਈਫ ਸਟਾਈਲ ਡਿਸਆਰਡਰ ਹੈ ਕਿ ਬਲੱਡ ਪ੍ਰੈਸ਼ਰ, ਸ਼ੂਗਰ, ਉਹਨੂੰ ਜੇ ਆਪਾਂ ਟਾਈਮ ਸਿਰ ਡਾਇਗਨੋਜ਼ ਨਹੀਂ ਕਰਦੇ, ਟਰੀਟ ਨਹੀਂ ਕਰਦੇ, ਫਿਰ ਕੀ ਹੁੰਦਾ? ਬੰਦੇ ਦੇ ਗੁਰਦੇ ਫੇਲ ਹੁੰਦੇ ਆ, ਕਿੰਨੇ ਡਾਇਲਸਿਸ ਸੈਂਟਰ ਖੁੱਲ੍ਹੇ ਹੋਏ ਆਪਣੇ। ਜਾਂ ਬੰਦੇ ਨੂੰ ਸਟ੍ਰੋਕ ਹੁੰਦਾ ਕਿ ਉਹਦਾ ਪਾਸਾ ਮਾਰਿਆ ਗਿਆ, ਜ਼ਬਾਨ ਥਥਲਾਉਣ ਲੱਗ ਗਈ, ਜਾਂ ਉਹਦਾ ਕੋਈ ਬਾਂਹ ਕਮਜ਼ੋਰ ਹੋ ਗਈ, ਜਾਂ ਉਹਦਾ ਇੱਕ ਪੂਰਾ ਪਾਸਾ ਹੀ ਮਾਰਿਆ ਗਿਆ, ਤੇ ਜਾਂ ਉਹਨੂੰ ਹਾਰਟ ਅਟੈਕ ਹੋ ਗਿਆ। ਸੋ ਇਹ ਤਿੰਨਾਂ ਤਿੰਨਾਂ ਦੇ ਕਾਰਨ, ਚਾਹੇ ਕ੍ਰੋਨਿਕ ਕਿਡਨੀ ਡਿਜ਼ੀਜ਼ ਹੋਵੇ, ਪੈਰੀਫਰਲ ਨਿਊਰੋਪੈਥੀ ਹੋਵੇ, ਮਤਲਬ ਸਟ੍ਰੋਕ ਹੋਵੇ ਜਾਂ ਹਾਰਟ ਅਟੈਕ ਹੋਵੇ, ਇਹਨਾਂ ਦਾ ਕਾਰਨ ਮੋਸਟਲੀ ਜਿਹੜਾ ਹੈਗਾ ਉਹ ਮੈਜੋਰਟੀ ਕੇਸਸ ਦੇ ਵਿੱਚ ਲਾਈਫ ਸਟਾਈਲ ਡਿਸਆਰਡਰ ਹੈ ਜੀ, ਓਬੈਸਿਟੀ ਹੈ ਜਿਹੜੀ ਕਿ ਮਦਰ ਹੈ, ਔਰ ਬਲੱਡ ਪ੍ਰੈਸ਼ਰ ਤੇ ਹਾਈਪਰਟੈਂਸ਼ਨ ਤੇ ਡਾਇਬਟੀਜ਼ ਹੈ। ਇਹ ਦੋ ਤਿੰਨ ਕਾਰਨ ਹੈਗੇ ਇਹਦੇ। ਜੇ ਆਪਾਂ ਇਹੀ ਕਰਾਂਗੇ ਤਾਂ ਕੈਂਸਰ ਵੀ ਬਹੁਤ ਘੱਟ ਹੋਏਗਾ, ਲੋਕਾਂ ਦੇ ਗੁਰਦੇ ਨਹੀਂ ਫੇਲ ਹੋਣਗੇ, ਲਿਵਰ ਫੇਲੀਅਰ ਨਹੀਂ ਹੋਏਗਾ। ਤੇ ਅਸੀਂ ਇੱਕ ਇੰਸਟੀਚਿਊਟ ਬਣਾਈ ਆ ਜੀ ਮੋਹਾਲੀ ਦੇ ਵਿੱਚ, ਫੇਜ਼ 3 ਦੇ ਵਿੱਚ, Punjab Institute and Liver and Biliary Sciences। ਤੇ ਇਹ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਪੰਜਾਬੀਆਂ ਨੂੰ ਵੀ ਜਿਹੜੇ ਵੀ ਦਾਰੂ ਪੀਂਦੇ ਆ ਜੀ, ਉਹ ਜ਼ਰੂਰ ਜਾ ਕੇ ਇੱਕ ਵਾਰੀ ਟੈਸਟ ਕਰਾ ਲਓ। ਜੇ ਬਾਹਰ ਤੁਹਾਡਾ 5000 ਰੁਪਇਆ ਲੱਗਦਾ ਸੀ, 500 ਰੁਪਏ 'ਚ ਟੈਸਟ ਕਰ ਰਹੇ ਹਾਂ। ਜਿਹੜੇ ਲੇਟੈਸਟ ਟੈਸਟ ਹੈ ਤੁਹਾਡੇ, ਚਾਹੇ ਉਹ ਅਲਟਰਾਸਾਊਂਡ ਹੈ ਜਾਂ ਫਾਈਬਰੋ ਸਕੈਨ ਹੈ, ਉਹ ਕਰਕੇ ਤੁਹਾਨੂੰ ਉਹਨੂੰ ਆਪਾਂ ਇੱਥੇ ਹੀ ਰੋਕ ਲਾਂਗੇ। ਜੇ ਤੁਹਾਡਾ ਲਿਵਰ ਫੇਲੀਅਰ ਹੋ ਰਿਹਾ, ਉਹਨੂੰ ਇੱਥੇ ਰੋਕ ਲਾਂਗੇ, ਸਾਡੇ ਕੋਲੇ ਟ੍ਰੀਟਮੈਂਟ ਅਵੇਲੇਬਲ ਹੈ। ਸੋ ਜਿਹੜਾ ਗਵਰਨਮੈਂਟ ਦਾ ਕੰਮ ਹੈ ਜੀ, ਉਹ ਪੰਜਾਬ ਦੇ 3 ਕਰੋੜ ਲੋਕਾਂ ਨੂੰ ਬੀਮੇ ਦਾ ਕਾਰਡ ਮਿਲੇਗਾ, ਹਰ ਪਰਿਵਾਰ ਨੂੰ 10 ਲੱਖ ਦਾ ਬੀਮਾ ਮਿਲੇਗਾ। ਸੋ ਲੋਕਾਂ ਵਾਸਤੇ ਸਾਰੀਆਂ ਸਰਵਿਸਿਜ਼ ਫ੍ਰੀ ਹੋਣਗੀਆਂ। ਤੇ ਇਹਦੇ ਨਾਲ ਅਸੀਂ ਲੋਕਲ ਜਿਹੜੇ ਰਿਸੋਰਸਸ ਆ ਉਹਨਾਂ ਨੂੰ ਮੋਬਿਲਾਈਜ਼ ਕਰਕੇ, ਇੰਟਰ ਡਿਪਾਰਟਮੈਂਟਲ ਕੋਆਰਡੀਨੇਸ਼ਨ ਕਰਕੇ, ਚਾਹੇ ਯੁੱਧ ਨਸ਼ੇ ਵਿਰੁੱਧ ਹੈ ਜਾਂ ਸਾਡਾ ਜਿਹੜਾ ਯੁੱਧ ਹੈਗਾ for control of communicable diseases, ਜਿਹਦੇ ਚ ਲਾਈਫ ਸਟਾਈਲ ਡਿਸਆਰਡਰ ਵੀ ਆ ਗਏ, ਵੈਕਟਰ ਬੋਰਨ ਵੀ ਆ ਗਏ ਤੇ ਵਾਟਰ ਬੋਰਨ ਡਿਜ਼ੀਜ਼ਸ ਆ ਗਏ। ਇਹ ਇਸ ਤਰ੍ਹਾਂ ਜਿਹੜੀ ਮਾਨ ਸਰਕਾਰ ਕੰਮ ਕਰਦੀ ਹੈ ਜੀ। ਤੇ ਇਹਦੇ ਨਾਲ ਜੇ ਆਪਾਂ ਜਿਹੜੀ ਨਵੀਂ ਅਪਰੋਚ ਆ, ਉਹਦੇ 'ਚ ਇਹ ਆ ਵੀ ਸਾਡੀਆਂ ਜੇਲ੍ਹਾਂ ਦੇ ਵਿੱਚ 26,000 ਦੀ ਕਪੈਸਿਟੀ ਆ, 34,000 ਬੰਦੇ ਆ, ਲੇਕਿਨ 10,000 ਬੰਦੇ ਉਹਦੇ 'ਚ ਇਹੋ ਜਿਹੇ ਆ ਜਿਹੜੇ ਡਰੱਗ ਨਾਲ ਰਿਲੇਟਡ ਆ। ਉਹਨਾਂ ਦੇ ਵਿੱਚੋਂ ਜੇ ਅਸੀਂ 5, 6, 7, 8,000 ਬੰਦੇ, ਜਿਹੜੀ ਕਿ ਅਸੀਂ ਕਪੈਸਿਟੀ ਕ੍ਰੀਏਟ ਕਰ ਰਹੇ ਹਾਂ ਆਪਣੇ ਹਸਪੀਟਲਸ ਦੇ ਵਿੱਚ, ਜਿਹੜੇ ਪ੍ਰਾਈਵੇਟ ਹਸਪਤਾਲ ਆ ਉਹਨਾਂ ਦੇ ਵਿੱਚ, ਨਰਸਿੰਗ ਕਾਲਜਸ ਦੇ ਵਿੱਚ, ਮੈਡੀਕਲ ਕਾਲਜਸ ਦੇ ਵਿੱਚ 5-7 ਹਜ਼ਾਰ ਬੈੱਡ ਦੀ ਕਪੈਸਿਟੀ ਸਾਰੇ ਪੰਜਾਬ 'ਚ ਕ੍ਰੀਏਟ ਕਰ ਰਹੇ ਹਾਂ, ਤਾਂ ਕਿ ਬੰਦਿਆਂ ਨੂੰ ਨਸ਼ੇ ਨੂੰ ਡੀਕ੍ਰਿਮੀਨਲਾਈਜ਼ ਕਰਕੇ, ਉਹਨਾਂ ਨੂੰ ਜੇਲ੍ਹ ਨਾ ਭੇਜ ਕੇ ਹਸਪਤਾਲਾਂ ਵਿੱਚ ਲਿਜਾ ਕੇ ਰਿਫਾਰਮ ਕਰਕੇ, ਉਸ ਤੋਂ ਬਾਅਦ ਰੀਹੈਬ ਸੈਂਟਰ ਦੇ ਵਿੱਚ ਸਕਿੱਲ ਡਿਵੈਲਪਮੈਂਟ ਕਰਕੇ ਉਹਨਾਂ ਨੂੰ ਜਿਹੜਾ ਹੈਗਾ ਉਹ ਕੰਮ ਤੇ ਲਾਇਆ ਜਾ ਸਕੇ। ਨੇਚਰਲੀ ਜਿਹੜਾ ਹਿਊਮਨ ਮਾਈਂਡ ਹੈ ਨਾ ਜੀ, ਇਹ ਜਿਹੜਾ ਨਸ਼ੇ ਨਾਲ ਲੱਗਿਆ ਹੋਇਆ, ਉਹਨੂੰ ਤੁਸੀਂ ਕਿਸੇ ਧਰਮ ਨਾਲ ਜੋੜ ਸਕਦੇ ਹੋ, which is a positive addiction, ਜਾਂ ਤੁਸੀਂ ਉਹਨੂੰ ਕੰਮ ਨਾਲ ਜੋੜ ਸਕਦੇ ਹੋ। ਮਤਲਬ ਨਾ ਇਹ ਧਰਮ, ਮਤਲਬ ਧਰਮ ਤੇ ਕਰਮ ਦੋ ਹੀ ਰਸਤੇ ਆ। ਉਹਨੂੰ ਕਿਸੇ ਕੰਮ ਨਾਲ ਜੋੜ ਦਿੱਤਾ, ਉਹਨੂੰ ਖੇਡਾਂ ਨਾਲ ਜੋੜ ਦਿੱਤਾ, ਉਹਨੂੰ ਪੜ੍ਹਾਈ ਨਾਲ ਜੋੜ ਦਿੱਤਾ, ਬੱਚੇ ਨੂੰ ਪੜ੍ਹਨ ਦੀ ਆਦਤ ਪਾਤੀ, ਬੱਚੇ ਨੂੰ ਮਿਊਜ਼ਿਕ ਦੀ ਜਾਂ ਕਲਚਰ ਦੀ ਆਦਤ ਪਾਤੀ, ਜਾਂ ਸਭ ਤੋਂ ਵਧੀਆ ਹੈਗਾ ਕਿ ਜੋ ਬੰਦੇ ਦੀ ਹੌਬੀ ਹੈ ਉਹਨੂੰ ਉਹੀ ਕੰਮ ਸਿਖਾਤਾ।
ਸਪੋਜ਼ ਕੋਈ ਬੰਦਾ ਆਪਣਾ ਢਾਬਾ ਖੋਲ੍ਹਣਾ ਚਾਹੁੰਦਾ, ਆਪਣਾ ਮੋਬਾਈਲ ਰਿਪੇਅਰ ਦੀ ਸ਼ਾਪ ਖੋਲ੍ਹਣਾ ਚਾਹੁੰਦਾ, ਮੇਲ ਹੇਅਰ ਸਲੂਨ ਖੋਲ੍ਹਣਾ ਚਾਹੁੰਦਾ, ਜਾਂ ਉਹ ਫੈਕਟਰੀ 'ਚ ਕੰਮ ਕਰਨਾ ਚਾਹੁੰਦਾ, ਜਾਂ ਆਪਣਾ ਕੰਮ ਸ਼ੁਰੂ ਕਰਨਾ ਚਾਹੁੰਦਾ, ਜਾਂ ਉਹ ਹਾਈ ਵੈਲਿਊ ਐਗਰੀਕਲਚਰ ਕਰਨਾ ਚਾਹੁੰਦਾ, ਜਿਵੇਂ ਸਟ੍ਰਾਬੇਰੀ ਦੀ ਫਾਰਮਿੰਗ ਕਰ ਰਹੇ ਸਾਡੇ ਕਿਸਾਨ, ਆਰਗੈਨਿਕ ਫਾਰਮਿੰਗ ਕਰ ਰਹੇ ਆ। ਆਲ ਇੰਡੀਆ ਪਿੰਗਲਾ ਆਸ਼ਰਮ 'ਚ ਸਰਦਾਰ ਰਾਜਵੀਰ ਸਿੰਘ ਹੈ ਜੀ, ਉਹ ਕੋਈ ਕੈਮੀਕਲ ਯੂਜ਼ ਨਹੀਂ ਕਰਦੇ। ਇੱਕ ਏਕੜ ਦੇ ਵਿੱਚ ਉਹ 8 ਫਸਲਾਂ ਬੀਜਦੇ ਆ, ਅਲੱਗ-ਅਲੱਗ ਫਸਲਾਂ, ਔਰ ਸਿਰਫ 2 ਕਨਾਲ ਵਿੱਚ ਗੰਨਾ ਬੀਜ ਕੇ 400 ਕੁਇੰਟਲ ਕੱਢ ਰਿਹਾ ਉਹ। ਇੱਕ ਏਕੜ ਦੇ ਵਿੱਚੋਂ ਉਹ 14 ਲੱਖ ਦੀ ਹਲਦੀ ਪੈਦਾ ਕਰ ਰਹੇ ਆ, ਜਿਹੜੀ ਕਿ ਪਿਓਰ ਆਰਗੈਨਿਕ ਆ, ਕੋਈ ਕੈਮੀਕਲ ਨਹੀਂ ਯੂਜ਼ ਕਰਦੇ ਜੀ। ਅੱਕ, ਦਦੂਰਾ, ਨਿੰਮ, ਇਹਨਾਂ ਚੀਜ਼ਾਂ ਦਾ ਮਿਕਸਚਰ ਬਣਾ ਕੇ, ਜਾਂ ਜਿਹੜਾ ਗੁੜ, ਆਪਣਾ ਗੋਬਰ ਔਰ ਜਿਹੜਾ ਹੈਗਾ ਐਨੀਮਲ ਤੋਂ, ਕਾਊ ਡੰਗ ਤੋਂ ਔਰ ਯੂਰਿਨ ਤੋਂ ਜਿਹੜਾ ਹੈਗਾ, ਉਹਦੇ ਵਿੱਚ ਬੰਨੇ ਦੀ ਮਿੱਟੀ, ਬੇਸਨ ਪਾ ਕੇ ਉਹ ਇੱਕ ਉਹਨੂੰ ਜਿਹੜਾ ਗੁੜ ਜਲ ਅੰਮ੍ਰਿਤ ਕਹਿੰਦੇ ਆ ਜਾਂ ਬੀਜ ਅੰਮ੍ਰਿਤ ਕਹਿੰਦੇ ਆ, ਉਹਦੇ ਨਾਲ ਮਤਲਬ ਇੱਕ ਪਿਓਰ ਜਿਹੜਾ ਖਾਣਾ ਜਿਹੜਾ ਸਿਹਤ ਭਰਪੂਰ ਆ। ਤੇ ਇਹ ਵਾਲੀਆਂ ਸਾਰੀਆਂ ਟ੍ਰੇਨਿੰਗ ਅਸੀਂ ਫ੍ਰੀ ਦਵਾ ਰਹੇ ਹਾਂ ਲੋਕਾਂ ਨੂੰ। ਤੇ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਜੋ ਸਾਡੇ ਨੈਸ਼ਨਲ ਕਨਵੀਨਰ ਨੇ ਔਰ ਸਾਡੇ ਮੁੱਖ ਮੰਤਰੀ ਸਾਹਿਬ ਨੇ ਬੀੜਾ ਚੁੱਕਿਆ, ਤੇ ਅਸੀਂ ਸਾਰੇ, ਮੈਂ ਵੀ, ਐਮਐਲਏ ਸਾਹਿਬ, ਸਾਰੇ ਅਫਸਰ ਸਾਹਿਬਾਨ, ਅਸੀਂ ਉਹਨਾਂ ਦੀ ਟੀਮ ਹੈ। ਸੋ ਅਸੀਂ ਇੱਕ as a team coordinated effort ਕਰ ਰਹੇ ਹਾਂ ਕਿ ਪੰਜਾਬ ਨੂੰ ਨਸ਼ਾ ਮੁਕਤ ਕਰੀਏ, ਸਕਿੱਲ ਡਿਵੈਲਪਮੈਂਟ ਕਰਕੇ ਉਹਨਾਂ ਨੂੰ ਰੁਜ਼ਗਾਰ ਇੱਥੇ ਮਿਲੇ, ਕਿਉਂਕਿ ਬਾਹਰਲੇ ਰਸਤੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ ਸਭ ਬੰਦ ਹੋ ਗਏ ਆ, ਤੇ ਇੱਥੇ ਹੀ ਬੱਚਿਆਂ ਨੂੰ ਅਸੀਂ ਰੁਜ਼ਗਾਰ ਪੈਦਾ ਕਰਕੇ ਦੇਣਾ। ਔਰ ਸਾਡੇ ਜਿਹੜੇ ਪ੍ਰੋਡਕਟ ਹੈ ਔਰ ਸਾਡੇ ਜਿਹੜੇ ਸਟੂਡੈਂਟਸ ਹੈ, ਚਾਹੇ ਉਹ ਨਰਸਿੰਗ ਸਟੂਡੈਂਟ ਹੈ, ਮੈਡੀਕਲ ਸਟੂਡੈਂਟ ਹੈ, ਇੰਜੀਨੀਅਰਿੰਗ ਸਟੂਡੈਂਟਸ ਹੈ, ਉਹਨਾਂ ਨੂੰ ਅਸੀਂ ਇਹੋ ਜਿਹੇ ਸਕਿੱਲ ਦੇਣਾ ਚਾਹੁੰਦੇ ਹਾਂ ਕਿ ਉਹਨਾਂ ਦੀ ਗਲੋਬਲ ਡਿਮਾਂਡ ਹੋਵੇ। ਇੱਥੋਂ ਜੇ ਹੁਣ ਤਾਂ ਟ੍ਰੇਨ ਹੋ ਕੇ ਜਾਣ, ਹਾਇਰ ਐਜੂਕੇਸ਼ਨ ਲਈ ਜਾਣ, ਜਾਂ ਬਾਹਰੋਂ ਬਾਹਰ ਵਾਲੇ ਉਹਨਾਂ ਨੂੰ ਕਹਿਣ ਕਿ ਜਿਹੜੇ ਇੰਜੀਨੀਅਰ ਹੈ, ਡਾਕਟਰ ਹੈ ਜਾਂ ਨਰਸਸ ਹੈ, ਉਹ ਇੰਡੀਆ ਦੇ ਬੈਸਟ ਹੈ, ਵੀ ਉੱਥੋਂ ਲੈ ਕੇ ਆਓ। ਤੇ ਇਸ ਤਰ੍ਹਾਂ ਦਾ ਜਿਹੜਾ ਕੰਮ ਮੈਂ ਕੋਸ਼ਿਸ਼ ਕਰ ਰਿਹਾ।
ਡਾਕਟਰ ਸਾਹਿਬ, ਬੜੇ ਐਫਰਟ ਕੀਤੇ ਜਾ ਰਹੇ ਸਰਕਾਰ ਦੇ ਵੱਲੋਂ, ਚੰਗੇ ਐਫਰਟ ਵੀ ਹੈਗੇ ਆ।
ਕਲੀਗ ਹੈ ਜੀ ਦਿਨੇਸ਼ ਚੱਢਾ ਜੀ ਐਡਵੋਕੇਟ ਸਾਹਿਬ, ਸਾਡੇ ਡਿਪਟੀ ਕਮਿਸ਼ਨਰ, ਐਸਐਸਪੀ ਔਰ ਸਿਵਲ ਸਰਜਨ। ਇਹ ਸਾਡੇ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਜਿਹੜਾ ਯੁੱਧ ਨਸ਼ੇ ਵਿਰੋਧੀ ਕੈਂਪੇਨ ਸ਼ੁਰੂ ਕੀਤੀ ਹੈ ਜੀ, ਉਹਦੇ ਵਿੱਚ ਉਹਨੂੰ ਲੈ ਕੇ ਜੀ, ਔਰ ਜਿਹੜੇ ਅੱਗੇ ਹੁਣ ਜਿਸ ਤਰ੍ਹਾਂ ਬਰਸਾਤ ਦਾ ਮੌਸਮ ਆਉਣਾ, ਉਹਦੇ ਵਿੱਚ ਵੈਕਟਰ ਬੋਰਨ ਤੇ ਵਾਟਰ ਬੋਰਨ ਡਿਜ਼ੀਜ਼ਸ ਜਿਹੜੀਆਂ, ਜਿਸ ਤਰ੍ਹਾਂ ਡੇਂਗੂ, ਮਲੇਰੀਆ, ਚਿਕਨਗੁਨੀਆ ਔਰ ਡਾਇਰੀਅਲ ਡਿਜ਼ੀਜ਼ਸ ਦਾ ਜਿਹੜਾ ਹੁੰਦਾ, ਉਹਦੇ ਵਾਸਤੇ ਅਸੀਂ ਪਿਛਲੀ ਵਾਰੀ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਕੈਂਪੇਨ ਕੀਤੀ ਸੀ, 50% ਰਿਡਕਸ਼ਨ ਸੀ। ਤੇ ਜਿਹੜਾ ਮੇਰਾ ਅੱਜ ਦਾ ਇਹ ਵਿਜ਼ਿਟ ਹੈ ਜੀ, ਮੈਂ ਤਕਰੀਬਨ ਸਾਰੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਪਰਸਨਲੀ ਰਿਵਿਊ ਕਰ ਰਿਹਾ ਜੀ। ਯੁੱਧ ਨਸ਼ੇ ਵਿਰੁੱਧ ਜੀ ਅਸੀਂ ਦੇਖ ਰਹੇ ਹਾਂ, ਜਿਸ ਤਰ੍ਹਾਂ ਤੁਹਾਡੇ ਰੋਪੜ ਤੋਂ ਡਿਮਾਂਡ ਆਈ ਸੀ ਵੀ ਸਾਨੂੰ 4-5 ਜਗ੍ਹਾ ਤੇ ਹੋਰ ਜਿੱਥੇ ਲੋਕ ਨਸ਼ਾ ਕਰਦੇ ਆ ਵੀ ਉੱਥੇ ਉਹਨਾਂ ਨੂੰ ਗੋਲੀਆਂ ਜਿੱਥੇ ਹੈਗੇ ਉੱਥੇ ਮਿਲ ਜਾਣ ਉਹਨਾਂ ਨੂੰ, ਵੀ ਸਾਨੂੰ 4-5 ਨਵੇਂ ਓਟ ਸੈਂਟਰ। ਤੇ ਉਹ ਮੈਨੂੰ ਇੱਥੇ ਆ ਕੇ ਪਤਾ ਲੱਗਿਆ ਵੀ 2 ਜਾਂ 3 ਹੀ ਆ, ਬਾਕੀ ਜਗ੍ਹਾ ਤੇ ਹੈਗੇ, ਉਹਨਾਂ ਨੂੰ ਐਕਟੀਵੇਟ ਕਰਨ ਦੀ ਜਾਂ ਬੈਟਰ ਕੋਆਰਡੀਨੇਸ਼ਨ ਦੀ ਲੋੜ ਹੈ, ਬੈਟਰ ਮੈਨੇਜਮੈਂਟ ਦੀ ਲੋੜ ਹੈ। ਇੱਕ ਤਾਂ ਉਹ ਦੇਖਣਾ ਜੀ ਲੋਕਾਂ ਨੂੰ ਦਵਾਈ ਮਿਲ ਜਾਏ, ਤੇ ਦੂਜਾ ਹੈਗਾ ਕਿ ਉਹਦੇ ਵਾਸਤੇ ਅਸੀਂ ਸਪੋਰਟ ਗਰੁੱਪ ਕ੍ਰੀਏਟ ਕਰ ਰਹੇ ਹਾਂ ਜੀ, ਜਿਹਨੂੰ ਅਸੀਂ ਜਿਸ ਤਰ੍ਹਾਂ ਨਾਰਕੋਟਿਕ ਅਨੋਨਿਮਸ, ਅਲਕੋਹਲਿਕ ਅਨੋਨਿਮਸ ਹਰ ਜ਼ਿਲ੍ਹੇ ਦੇ ਵਿੱਚ ਕ੍ਰੀਏਟ ਕਰ ਰਹੇ ਹਾਂ ਜੀ। ਤੇ ਜਿਹੜੇ ਡਰੱਗ ਐਡਿਕਟ ਆ, ਜਿਹੜੇ ਇੰਜੈਕਸ਼ਨ ਲਗਾਉਂਦੇ ਆ, ਪਹਿਲਾ ਕੰਮ ਹੈ ਕਿ ਉਹਨਾਂ ਨੂੰ ਅਸੀਂ ਓਰਲ ਸਬਸਟੀਟਿਊਸ਼ਨ ਥੈਰੇਪੀ ਜਾਂ ਲਿਕੁਇਡ ਮੈਥਾਡੋਨ ਥੈਰੇਪੀ ਸ਼ੁਰੂ ਕਰ ਰਹੇ ਹਾਂ।
ਜਿਹਦੇ ਨਾਲ ਘੱਟੋ ਘੱਟ ਜਿਹੜੇ ਬੱਚੇ ਹੈਗੇ ਆ ਉਹ ਹੈਪੇਟਾਈਟਸ ਤੋਂ ਬਚਣਗੇ, ਕਾਲੇ ਪੀਲੀਏ ਤੋਂ ਬਚਣਗੇ ਔਰ ਏਡਸ ਵਰਗੀਆਂ ਬਿਮਾਰੀਆਂ ਤੋਂ ਬਚਣਗੇ, ਜਿਹੜੀ ਸ਼ੇਅਰਿੰਗ ਆਫ ਸਿਰਿੰਜਸ ਕਰਕੇ ਹੁੰਦੀ ਆ। ਉਹਦੇ ਨਾਲ ਹਾਰਮ ਰਿਡਕਸ਼ਨ ਹੋਏਗਾ। ਔਰ ਦੂਜੀ ਗੱਲ ਇਹ ਹੈ ਕਿ ਜਦੋਂ ਬੰਦਾ ਸਾਡੇ ਮਤਲਬ ਸੰਪਰਕ ਵਿੱਚ ਆ ਗਿਆ, ਫਿਰ ਉਹਨੂੰ ਡੀ ਐਡਿਕਸ਼ਨ ਸੈਂਟਰ ਵਿੱਚ ਲਿਜਾ ਕੇ ਉਹਨੂੰ ਗੋਲੀਆਂ ਤੇ ਪਾ ਕੇ ਹੌਲੀ ਹੌਲੀ ਗੋਲੀਆਂ ਛਡਾਵਾਂਗੇ। ਔਰ ਉੱਥੇ ਅਸੀਂ ਜਿਹੜੇ ਡੀ ਐਡਿਕਸ਼ਨ ਸੈਂਟਰ ਤੇ ਰੀਹੈਬ ਸੈਂਟਰ ਬਾਰੇ ਅਸੀਂ ਪੂਰੀ ਡਿਸਕਸ ਕੀਤਾ ਡਿਪਟੀ ਕਮਿਸ਼ਨਰ ਸਾਹਿਬ ਨਾਲ ਤੇ ਐਮਐਲਏ ਸਾਹਿਬ ਨਾਲ, ਤੇ ਸਾਡੇ ਕੁਛ ਇੱਕ ਸਾਡੇ ਜਿਹੜਾ ਸਕਿੱਲ ਡਿਵੈਲਪਮੈਂਟ ਦਾ ਸੈਂਟਰ ਬਹੁਤ ਵੱਡਾ ਬਣਨਾ ਸੀਗਾ, ਉਹਦੇ ਵਿੱਚ ਹੀ ਡੀ ਐਡਿਕਸ਼ਨ ਵੀ ਹੋਵੇ, ਉਹਦੇ ਵਿੱਚ ਰੀਹੈਬਿਲਿਟੇਸ਼ਨ ਵੀ ਹੋਵੇ ਔਰ ਸਕਿੱਲ ਡਿਵੈਲਪਮੈਂਟ ਸੈਂਟਰ ਵੀ ਹੋਵੇ। ਤੁਹਾਡੇ ਆਈਆਈਟੀ ਹੈ ਜਾਂ ਆਈਟੀਆਈਜ਼ ਹੈਗੇ ਆ, ਕੇਵੀਕੇ ਹੈ, ਕ੍ਰਿਸ਼ੀ ਵਿਕਾਸ ਕੇਂਦਰ ਹੈਗਾ, ਜਾਂ ਜਿਹੜੇ ਸਨ ਫਾਊਂਡੇਸ਼ਨ ਵਰਗੇ ਐਨਜੀਓਜ਼ ਹੈਗੇ ਆ, ਪਲੱਸ ਇੰਡਸਟਰੀ ਨਾਲ ਮਿਲ ਕੇ ਉਹਨਾਂ ਤੋਂ ਇਨਪੁਟਸ ਲੈ ਕੇ ਵੀ ਉਹਨਾਂ ਨੂੰ ਕਿਹੜਾ ਕਿਹੜਾ ਸਕਿੱਲ ਚਾਹੀਦਾ, ਪਲੰਬਰ ਚਾਹੀਦੇ ਆ, ਫਿਟਰ ਚਾਹੀਦੇ ਆ, ਮਤਲਬ ਇਲੈਕਟ੍ਰੀਸ਼ਨ ਚਾਹੀਦੇ ਆ, ਜਾਂ ਹੋਰ ਉਹਦੇ ਜਿਹੜੇ ਕੋਈ ਕੰਪਿਊਟਰ ਬੇਸਡ ਸਕਿੱਲ ਹੈਗੇ ਆ ਜਾਂ ਕੋਈ ਐਗਰੀਕਲਚਰ ਬੇਸਡ ਸਕਿੱਲਸ ਹੈਗੇ ਆ, ਤੇ ਜਿਹੜਾ ਕਿਸੇ ਦੀ ਡਿਮਾਂਡ ਹੋਏਗੀ, ਈਵਨ ਫੂਡ ਕਰਾਫਟ ਇੰਸਟੀਚਿਊਟ ਨਾਲ ਸੰਬੰਧਿਤ ਹੈਗੇ ਆ, ਤੇ ਜੇ ਉਹਨਾਂ ਨੂੰ ਉਹ ਵਾਲੇ ਸਕਿੱਲ ਸਿਖਾ ਕੇ ਉਹਨਾਂ ਨੂੰ ਫਿਰ ਗਵਰਨਮੈਂਟ ਦੀਆਂ ਬਹੁਤ ਸਾਰੀਆਂ ਸਕੀਮਾਂ ਹੈਗੀਆਂ ਜਿਹਦੇ 'ਚ ਸਬਸਿਡੀ ਵੀ ਆ, ਸਬਸਿਡੀ ਕੰਪੋਨੈਂਟ ਵੀ ਆ ਔਰ ਉਹਨਾਂ ਨੂੰ ਕੋਈ ਲੋਨ ਫੈਸਿਲਿਟੀ ਵੀ ਆ, ਤੇ ਉਹ ਉਹਨਾਂ ਨੂੰ ਦੇ ਕੇ ਕੰਮ ਸ਼ੁਰੂ ਕਰਾਉਣਾ ਤੇ ਇਹਦੀ ਕਮਿਊਨਿਟੀ ਇੰਟੈਗ੍ਰੇਸ਼ਨ ਕਰਨਾ। ਹਰ ਪਿੰਡ ਦੇ ਵਿੱਚ ਸਾਡੇ ਜਿਹੜੀ ਹੈਗੀ ਆ Village Health Nutrition and Sanitation Committee, 15 member ਕਮੇਟੀਆਂ ਬਣਾ ਲਈਆਂ ਅਸੀਂ। ਇਸ ਤਰ੍ਹਾਂ ਹੀ ਜਿਹੜਾ ਯੂਥ ਹੈ ਉਹਦੀਆਂ ਕਮੇਟੀਆਂ ਬਣ ਰਹੀਆਂ ਜੀ। ਹੁਣ ਬਹੁਤ ਸਾਰੀ ਐਕਟੀਵਿਟੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ ਯੂਥ ਨੂੰ ਮੋਟੀਵੇਟ ਕਰਨ ਲਈ, ਨਸ਼ੇ ਛਡਾਉਣ ਵਾਸਤੇ। ਤੇ ਇਹ ਸਾਰਾ ਜਿਹੜਾ ਇੱਕ coordination at the district level ਤੇ ਇਹਨੂੰ ਸਬ ਡਿਵੀਜ਼ਨ ਲੈਵਲ ਦੇ ਉੱਤੇ। ਇਸੇ ਤਰ੍ਹਾਂ ਅਸੀਂ ਪਿਛਲੀ ਵਾਰੀ ਜਿਹੜਾ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ, ਉਹਦੀ ਵੀ ਕੋਆਰਡੀਨੇਸ਼ਨ ਟੀਮ ਹੈ। ਉਹਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ, ਸਾਡਾ ਹੈਲਥ ਮਹਿਕਮਾ ਔਰ ਇਹਦੇ ਨਾਲ ਨਾਲ water supply, sanitation, urban local body ਤੇ ਰੂਰਲ ਲੋਕਲ ਬਾਡੀਜ਼ ਤੇ ਈਵਨ ਜਿਹੜੇ ਬਾਕੀ ਦੇ ਸਾਰੇ ਡਿਪਾਰਟਮੈਂਟ ਹੈ, ਐਜੂਕੇਸ਼ਨ ਡਿਪਾਰਟਮੈਂਟ ਦਾ ਐਜੂਕੇਸ਼ਨ ਦੇ ਵਿੱਚ ਲੀਡ ਰੋਲ ਹੈ। ਚਾਹੇ ਗੱਲ ਨਸ਼ਿਆਂ ਦੀ ਹੋਵੇ, ਜਿਵੇਂ ਵੇਪਿੰਗ ਹੈ ਜਾਂ ਈ ਸਿਗਰਟਸ ਹੈ, ਜਾਂ ਜਿਹੜੇ ਤੁਹਾਡੇ ਅੱਜ ਕੱਲ੍ਹ ਸਟ੍ਰਾਬੇਰੀ ਕੈਂਡੀਜ਼ ਹੈ, ਜਿਹੜੇ ਮਤਲਬ ਇਹ ਮਾਫੀਆਜ਼ ਹੈਗੇ ਆ, ਬੱਚਿਆਂ ਨੂੰ ਟਾਰਗੇਟ ਕਰਦੇ ਆ। ਸੋ ਬੱਚਿਆਂ ਦੀ ਐਜੂਕੇਸ਼ਨ ਕਰਨੀ। ਇਸੇ ਤਰ੍ਹਾਂ ਜਿਹੜੇ ਸਾਡੇ ਵੈਕਟਰ ਬੋਰਨ ਡਿਜ਼ੀਜ਼ਸ ਹੈ, ਅਸੀਂ ਹਰ ਇੱਕ ਟੀਚਰ ਨੂੰ, ਆਂਗਨਵਾੜੀ, ਆਸ਼ਾ ਵਰਕਰ, ਜਿਹੜੇ ਸਕੂਲ ਟੀਚਰਸ ਹੈ, ਉਹਨਾਂ ਨੂੰ ਟ੍ਰੇਨਿੰਗ ਦੇ ਰਹੇ ਹਾਂ ਕਿ ਡੇਂਗੂ ਦਾ ਲਾਰਵਾ ਕਿੱਥੇ ਕਿੱਥੇ ਬਰੀਡ ਕਰਦਾ ਤੇ ਕਿੱਦਾਂ ਉਹਨੂੰ ਆਇਡੈਂਟੀਫਾਈ ਕਰਨਾ। ਪਿਛਲੀ ਵਾਰੀ 50% ਰਿਡਕਸ਼ਨ ਸੀਗਾ, ਇਸ ਵਾਰੀ ਸਾਡੀ ਕੋਸ਼ਿਸ਼ ਹੈ ਕਿ 80% ਰਿਡਕਸ਼ਨ ਹੋਵੇ ਉਹ। ਤੇ ਇਹ ਇੱਕ ਨਵੀਂ ਅਪਰੋਚ ਹੈ ਜਿਹੜੀ ਕਿ ਪ੍ਰੀਵੈਂਟਿਵ ਹੈ, ਬਹੁਤ ਸਸਤੀ ਹੈ। ਇਹਦੇ ਨਾਲ ਨਾਲ ਸਾਡਾ ਜਿਵੇਂ ਲਾਈਫ ਸਟਾਈਲ ਡਿਸਆਰਡਰ ਹੈ ਕਿ ਬਲੱਡ ਪ੍ਰੈਸ਼ਰ, ਸ਼ੂਗਰ, ਉਹਨੂੰ ਜੇ ਆਪਾਂ ਟਾਈਮ ਸਿਰ ਡਾਇਗਨੋਜ਼ ਨਹੀਂ ਕਰਦੇ, ਟਰੀਟ ਨਹੀਂ ਕਰਦੇ, ਫਿਰ ਕੀ ਹੁੰਦਾ? ਬੰਦੇ ਦੇ ਗੁਰਦੇ ਫੇਲ ਹੁੰਦੇ ਆ। ਕਿੰਨੇ ਡਾਇਲਸਿਸ ਸੈਂਟਰ ਖੁੱਲ੍ਹੇ ਹੋਏ ਆਪਣੇ। ਜਾਂ ਬੰਦੇ ਨੂੰ ਸਟ੍ਰੋਕ ਹੁੰਦਾ ਕਿ ਉਹਦਾ ਪਾਸਾ ਮਾਰਿਆ ਗਿਆ, ਜ਼ਬਾਨ ਥਥਲਾਉਣ ਲੱਗ ਗਈ, ਜਾਂ ਉਹਦਾ ਕੋਈ ਬਾਂਹ ਕਮਜ਼ੋਰ ਹੋ ਗਈ, ਜਾਂ ਉਹਦਾ ਇੱਕ ਪੂਰਾ ਪਾਸਾ ਹੀ ਮਾਰਿਆ ਗਿਆ, ਤੇ ਜਾਂ ਉਹਨੂੰ ਹਾਰਟ ਅਟੈਕ ਹੋ ਗਿਆ।
ਸੋ ਇਹ ਤਿੰਨਾਂ ਤਿੰਨਾਂ ਦਾ ਹੀ ਕਾਰਨ, ਚਾਹੇ ਕ੍ਰੋਨਿਕ ਕਿਡਨੀ ਡਿਜ਼ੀਜ਼ ਹੋਵੇ, ਪੈਰੀਫਰਲ ਨਿਊਰੋਪੈਥੀ ਹੋਵੇ, ਮਤਲਬ ਸਟ੍ਰੋਕ ਹੋਵੇ ਜਾਂ ਹਾਰਟ ਅਟੈਕ ਹੋਵੇ, ਇਹਨਾਂ ਦਾ ਕਾਰਨ ਮੋਸਟਲੀ ਜਿਹੜਾ ਹੈਗਾ ਉਹ ਮੈਜੋਰਟੀ ਕੇਸਸ ਦੇ ਵਿੱਚ ਲਾਈਫ ਸਟਾਈਲ ਡਿਸਆਰਡਰ ਹੈ ਜੀ, ਓਬੈਸਿਟੀ ਹੈ ਜਿਹੜੀ ਕਿ ਮਦਰ ਹੈ, ਔਰ ਬਲੱਡ ਪ੍ਰੈਸ਼ਰ ਤੇ ਹਾਈਪਰਟੈਂਸ਼ਨ ਤੇ ਡਾਇਬੀਟੀਜ਼ ਹੈ। ਇਹ ਦੋ ਤਿੰਨ ਕਾਰਨ ਹੈਗੇ ਇਹਦੇ। ਜੇ ਆਪਾਂ ਇਹੀ ਕਰਾਂਗੇ ਤਾਂ ਕੈਂਸਰ ਵੀ ਬਹੁਤ ਘੱਟ ਹੋਏਗਾ, ਲੋਕਾਂ ਦੇ ਗੁਰਦੇ ਨਹੀਂ ਫੇਲ ਹੋਣਗੇ, ਲਿਵਰ ਫੇਲੀਅਰ ਨਹੀਂ ਹੋਏਗਾ। ਤੇ ਅਸੀਂ ਇੱਕ ਇੰਸਟੀਚਿਊਟ ਬਣਾਈ ਆ ਜੀ ਮੋਹਾਲੀ ਦੇ ਵਿੱਚ, ਫੇਜ਼ 3 ਦੇ ਵਿੱਚ, Punjab Institute and Liver and Biliary Sciences। ਤੇ ਇਹ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਪੰਜਾਬੀਆਂ ਨੂੰ ਵੀ ਜਿਹੜੇ ਵੀ ਦਾਰੂ ਪੀਂਦੇ ਆ ਜੀ, ਉਹ ਜ਼ਰੂਰ ਜਾ ਕੇ ਇੱਕ ਵਾਰੀ ਟੈਸਟ ਕਰਾ ਲਓ। ਜੇ ਬਾਹਰ ਤੁਹਾਡਾ 5000 ਰੁਪਇਆ ਲੱਗਦਾ ਸੀ, 500 ਰੁਪਏ 'ਚ ਟੈਸਟ ਕਰ ਰਹੇ ਆ। ਜਿਹੜੇ ਲੇਟੈਸਟ ਟੈਸਟ ਹੈ ਤੁਹਾਡੇ, ਚਾਹੇ ਉਹ ਅਲਟਰਾਸਾਊਂਡ ਹੈ ਜਾਂ ਫਾਈਬਰੋ ਸਕੈਨ ਹੈ, ਉਹ ਕਰਕੇ ਤੁਹਾਨੂੰ ਉਹਨੂੰ ਆਪਾਂ ਇੱਥੇ ਹੀ ਰੋਕ ਲਾਂਗੇ। ਜੇ ਤੁਹਾਡਾ ਲਿਵਰ ਫੇਲੀਅਰ ਹੋ ਰਿਹਾ, ਉਹਨੂੰ ਇੱਥੇ ਰੋਕ ਲਾਂਗੇ, ਸਾਡੇ ਕੋਲੇ ਟ੍ਰੀਟਮੈਂਟ ਅਵੇਲੇਬਲ ਹੈ। ਸੋ ਜਿਹੜਾ ਗਵਰਨਮੈਂਟ ਦਾ ਕੰਮ ਹੈ ਜੀ, ਉਹ ਪੰਜਾਬ ਦੇ 3 ਕਰੋੜ ਲੋਕਾਂ ਨੂੰ ਬੀਮੇ ਦਾ ਕਾਰਡ ਮਿਲੇਗਾ, ਹਰ ਪਰਿਵਾਰ ਨੂੰ 10 ਲੱਖ ਦਾ ਬੀਮਾ ਮਿਲੇਗਾ। ਸੋ ਲੋਕਾਂ ਵਾਸਤੇ ਸਾਰੀਆਂ ਸਰਵਿਸਿਜ਼ ਫ੍ਰੀ ਹੋਣਗੀਆਂ। ਤੇ ਇਹਦੇ ਨਾਲ ਅਸੀਂ ਲੋਕਲ ਜਿਹੜੇ ਰਿਸੋਰਸਸ ਆ ਉਹਨਾਂ ਨੂੰ ਮੋਬਿਲਾਈਜ਼ ਕਰਕੇ, ਇੰਟਰ ਡਿਪਾਰਟਮੈਂਟਲ ਕੋਆਰਡੀਨੇਸ਼ਨ ਕਰਕੇ, ਚਾਹੇ ਯੁੱਧ ਨਸ਼ੇ ਵਿਰੁੱਧ ਹੈ ਜਾਂ ਸਾਡਾ ਜਿਹੜਾ ਯੁੱਧ ਹੈਗਾ for control of communicable diseases, ਜਿਹਦੇ ਚ ਲਾਈਫ ਸਟਾਈਲ ਡਿਸਆਰਡਰ ਵੀ ਆ ਗਏ, ਵੈਕਟਰ ਬੋਰਨ ਵੀ ਆ ਗਏ ਤੇ ਵਾਟਰ ਬੋਰਨ ਵੀ ਡਿਜ਼ੀਜ਼ਸ ਆ ਗਏ। ਇਹ ਇਸ ਤਰ੍ਹਾਂ ਜਿਹੜੀ ਮਾਨ ਸਰਕਾਰ ਕੰਮ ਕਰਦੀ ਹੈ ਜੀ। ਤੇ ਇਹਦੇ ਨਾਲ ਜੇ ਆਪਾਂ ਜਿਹੜੀ ਨਵੀਂ ਅਪਰੋਚ ਆ, ਉਹਦੇ 'ਚ ਇਹ ਆ ਵੀ ਸਾਡੀਆਂ ਜੇਲ੍ਹਾਂ ਦੇ ਵਿੱਚ 26,000 ਦੀ ਕਪੈਸਿਟੀ ਆ, 34,000 ਬੰਦੇ ਆ, ਲੇਕਿਨ 10,000 ਬੰਦੇ ਉਹਦੇ 'ਚ ਇਹੋ ਜਿਹੇ ਆ ਜਿਹੜੇ ਡਰੱਗ ਨਾਲ ਰਿਲੇਟਡ ਆ। ਉਹਨਾਂ ਦੇ ਵਿੱਚੋਂ ਜੇ ਅਸੀਂ 5, 6, 7, 8,000 ਬੰਦੇ, ਜਿਹੜੀ ਕਿ ਅਸੀਂ ਕਪੈਸਿਟੀ ਕ੍ਰੀਏਟ ਕਰ ਰਹੇ ਹਾਂ ਆਪਣੇ ਹਸਪੀਟਲਸ ਦੇ ਵਿੱਚ, ਜਿਹੜੇ ਪ੍ਰਾਈਵੇਟ ਹਸਪਤਾਲ ਆ ਉਹਨਾਂ ਦੇ ਵਿੱਚ, ਨਰਸਿੰਗ ਕਾਲਜਸ ਦੇ ਵਿੱਚ, ਮੈਡੀਕਲ ਕਾਲਜਸ ਦੇ ਵਿੱਚ 5-7 ਹਜ਼ਾਰ ਬੈੱਡ ਦੀ ਕਪੈਸਿਟੀ ਸਾਰੇ ਪੰਜਾਬ 'ਚ ਕ੍ਰੀਏਟ ਕਰ ਰਹੇ ਹਾਂ, ਤਾਂ ਕਿ ਬੰਦਿਆਂ ਨੂੰ ਨਸ਼ੇ ਨੂੰ ਡੀਕ੍ਰਿਮੀਨਲਾਈਜ਼ ਕਰਕੇ, ਉਹਨਾਂ ਨੂੰ ਜੇਲ੍ਹ ਨਾ ਭੇਜ ਕੇ ਹਸਪਤਾਲਾਂ ਵਿੱਚ ਲਿਜਾ ਕੇ ਰਿਫਾਰਮ ਕਰਕੇ, ਉਸ ਤੋਂ ਬਾਅਦ ਰੀਹੈਬ ਸੈਂਟਰ ਦੇ ਵਿੱਚ ਸਕਿੱਲ ਡਿਵੈਲਪਮੈਂਟ ਕਰਕੇ ਉਹਨਾਂ ਨੂੰ ਜਿਹੜਾ ਹੈਗਾ ਉਹ ਕੰਮ ਤੇ ਲਾਇਆ ਜਾ ਸਕੇ। ਨੇਚਰਲੀ ਜਿਹੜਾ ਹਿਊਮਨ ਮਾਈਂਡ ਹੈ ਨਾ ਜੀ, ਇਹ ਜਿਹੜਾ ਨਸ਼ੇ ਨਾਲ ਲੱਗਿਆ ਹੋਇਆ, ਉਹਨੂੰ ਤੁਸੀਂ ਕਿਸੇ ਧਰਮ ਨਾਲ ਜੋੜ ਸਕਦੇ ਹੋ, which is a positive addiction, ਜਾਂ ਤੁਸੀਂ ਉਹਨੂੰ ਕੰਮ ਨਾਲ ਜੋੜ ਸਕਦੇ ਹੋ। ਮਤਲਬ ਨਾ ਧਰਮ, ਮਤਲਬ ਧਰਮ ਤੇ ਕਰਮ ਦੋ ਹੀ ਰਸਤੇ ਆ। ਉਹਨੂੰ ਕਿਸੇ ਕੰਮ ਨਾਲ ਜੋੜ ਦਿੱਤਾ, ਉਹਨੂੰ ਖੇਡਾਂ ਨਾਲ ਜੋੜ ਦਿੱਤਾ, ਉਹਨੂੰ ਪੜ੍ਹਾਈ ਨਾਲ ਜੋੜ ਦਿੱਤਾ, ਬੱਚੇ ਨੂੰ ਪੜ੍ਹਨ ਦੀ ਆਦਤ ਪਾਤੀ, ਬੱਚੇ ਨੂੰ ਮਿਊਜ਼ਿਕ ਦੀ ਜਾਂ ਕਲਚਰ ਦੀ ਆਦਤ ਪਾਤੀ, ਜਾਂ ਸਭ ਤੋਂ ਵਧੀਆ ਹੈਗਾ ਕਿ ਜੋ ਬੰਦੇ ਦੀ ਹੌਬੀ ਹੈ ਉਹਨੂੰ ਉਹੀ ਕੰਮ ਸਿਖਾਤਾ। ਸਪੋਜ਼ ਕੋਈ ਬੰਦਾ ਆਪਣਾ ਢਾਬਾ ਖੋਲ੍ਹਣਾ ਚਾਹੁੰਦਾ ਹੈ, ਆਪਣਾ ਮੋਬਾਈਲ ਰਿਪੇਅਰ ਦੀ ਸ਼ਾਪ ਖੋਲ੍ਹਣਾ ਚਾਹੁੰਦਾ, ਮੇਲ ਹੇਅਰ ਸਲੂਨ ਖੋਲ੍ਹਣਾ ਚਾਹੁੰਦਾ, ਜਾਂ ਉਹ ਫੈਕਟਰੀ 'ਚ ਕੰਮ ਕਰਨਾ ਚਾਹੁੰਦਾ, ਜਾਂ ਆਪਣਾ ਕੰਮ ਸ਼ੁਰੂ ਕਰਨਾ ਚਾਹੁੰਦਾ, ਜਾਂ ਉਹ ਹਾਈ ਵੈਲਿਊ ਐਗਰੀਕਲਚਰ ਕਰਨਾ ਚਾਹੁੰਦਾ, ਜਿਵੇਂ ਸਟ੍ਰਾਬੇਰੀ ਦੀ ਫਾਰਮਿੰਗ ਕਰ ਰਹੇ ਸਾਡੇ ਕਿਸਾਨ, ਆਰਗੈਨਿਕ ਫਾਰਮਿੰਗ ਕਰ ਰਹੇ ਆ। ਆਲ ਇੰਡੀਆ ਪਿੰਗਲਾ ਆਸ਼ਰਮ 'ਚ ਤਾਂ ਰਾਜਵੀਰ ਸਿੰਘ ਹੈ ਜੀ, ਉਹ ਕੋਈ ਕੈਮੀਕਲ ਯੂਜ਼ ਨਹੀਂ ਕਰਦੇ। ਇੱਕ ਏਕੜ ਦੇ ਵਿੱਚ ਉਹ 8 ਫਸਲਾਂ ਬੀਜਦੇ ਆ, ਅਲੱਗ-ਅਲੱਗ ਫਸਲਾਂ, ਔਰ ਸਿਰਫ 2 ਕਨਾਲ ਵਿੱਚ ਗੰਨਾ ਬੀਜ ਕੇ 400 ਕੁਇੰਟਲ ਕੱਢ ਰਹੇ ਆ ਉਹ। ਇੱਕ ਏਕੜ ਦੇ ਵਿੱਚੋਂ ਉਹ 14 ਲੱਖ ਦੀ ਹਲਦੀ ਪੈਦਾ ਕਰ ਰਹੇ ਆ, ਜਿਹੜੀ ਕਿ ਪਿਓਰ ਆਰਗੈਨਿਕ ਆ, ਕੋਈ ਕੈਮੀਕਲ ਨਹੀਂ ਯੂਜ਼ ਕਰਦੇ ਜੀ। ਅੱਕ, ਦਦੂਰਾ, ਨਿੰਮ, ਇਹਨਾਂ ਚੀਜ਼ਾਂ ਦਾ ਮਿਕਸਚਰ ਬਣਾ ਕੇ, ਜਾਂ ਜਿਹੜਾ ਗੁੜ ਆਪਣਾ ਗੋਬਰ ਔਰ ਜਿਹੜਾ ਹੈਗਾ ਐਨੀਮਲ ਤੋਂ, ਕਾਊ ਡੰਗ ਤੋਂ ਔਰ ਯੂਰਿਨ ਤੋਂ ਜਿਹੜਾ ਹੈਗਾ, ਉਹਦੇ ਵਿੱਚ ਬੰਨੇ ਦੀ ਮਿੱਟੀ, ਬੇਸਨ ਪਾ ਕੇ ਉਹ ਇੱਕ ਉਹਨੂੰ ਜਿਹੜਾ ਗੁੜ ਜਲ ਅੰਮ੍ਰਿਤ ਕਹਿੰਦੇ ਆ ਜਾਂ ਬੀਜ ਅੰਮ੍ਰਿਤ ਕਹਿੰਦੇ ਆ, ਉਹਦੇ ਨਾਲ ਮਤਲਬ ਇੱਕ ਪਿਓਰ ਜਿਹੜਾ ਖਾਣਾ ਜਿਹੜਾ ਸਿਹਤ ਭਰਪੂਰ ਆ।
ਤੇ ਇਹ ਵਾਲੀਆਂ ਸਾਰੀਆਂ ਟ੍ਰੇਨਿੰਗ ਅਸੀਂ ਫ੍ਰੀ ਦਵਾ ਰਹੇ ਹਾਂ ਲੋਕਾਂ ਨੂੰ। ਤੇ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਜੋ ਸਾਡੇ ਨੈਸ਼ਨਲ ਕਨਵੀਨਰ ਨੇ ਔਰ ਸਾਡੇ ਮੁੱਖ ਮੰਤਰੀ ਸਾਹਿਬ ਨੇ ਬੇੜਾ ਚੁੱਕਿਆ, ਤੇ ਅਸੀਂ ਸਾਰੇ, ਮੈਂ ਵੀ, ਐਮਐਲਏ ਸਾਹਿਬ, ਸਾਰੇ ਅਫਸਰ ਸਾਹਿਬਾਨ, ਅਸੀਂ ਉਹਨਾਂ ਦੀ ਟੀਮ ਹੈ। ਸੋ ਅਸੀਂ ਇੱਕ as a team coordinated effort ਕਰ ਰਹੇ ਹਾਂ ਕਿ ਪੰਜਾਬ ਨੂੰ ਨਸ਼ਾ ਮੁਕਤ ਕਰੀਏ, ਸਕਿੱਲ ਡਿਵੈਲਪਮੈਂਟ ਕਰਕੇ ਉਹਨਾਂ ਨੂੰ ਰੁਜ਼ਗਾਰ ਇੱਥੇ ਮਿਲੇ, ਕਿਉਂਕਿ ਬਾਹਰਲੇ ਰਸਤੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ ਸਭ ਬੰਦ ਹੋ ਗਏ ਆ, ਤੇ ਇੱਥੇ ਹੀ ਬੱਚਿਆਂ ਨੂੰ ਅਸੀਂ ਰੁਜ਼ਗਾਰ ਪੈਦਾ ਕਰਕੇ ਦੇਣਾ। ਔਰ ਸਾਡੇ ਜਿਹੜੇ ਪ੍ਰੋਡਕਟ ਹੈ ਔਰ ਸਾਡੇ ਜਿਹੜੇ ਸਟੂਡੈਂਟਸ ਹੈ, ਚਾਹੇ ਉਹ ਨਰਸਿੰਗ ਸਟੂਡੈਂਟ ਹੈ, ਮੈਡੀਕਲ ਸਟੂਡੈਂਟ ਹੈ, ਇੰਜੀਨੀਅਰਿੰਗ ਸਟੂਡੈਂਟਸ ਹੈ, ਉਹਨਾਂ ਨੂੰ ਅਸੀਂ ਇਹੋ ਜਿਹੇ ਸਕਿੱਲ ਦੇਣਾ ਚਾਹੁੰਦੇ ਹਾਂ ਕਿ ਉਹਨਾਂ ਦੀ ਗਲੋਬਲ ਡਿਮਾਂਡ ਹੋਵੇ। ਇੱਥੋਂ ਜੇ ਹੁਣ ਤਾਂ ਟ੍ਰੇਨ ਹੋ ਕੇ ਜਾਣ, ਹਾਇਰ ਐਜੂਕੇਸ਼ਨ ਲਈ ਜਾਣ, ਜਾਂ ਬਾਹਰੋਂ ਬਾਹਰ ਵਾਲੇ ਉਹਨਾਂ ਨੂੰ ਕਹਿਣ ਕਿ ਜਿਹੜੇ ਇੰਜੀਨੀਅਰ ਹੈ, ਡਾਕਟਰ ਹੈ ਜਾਂ ਨਰਸਸ ਹੈ, ਉਹ ਇੰਡੀਆ ਦੇ ਬੈਸਟ ਹੈ, ਵੀ ਉੱਥੋਂ ਲੈ ਕੇ ਆਓ। ਤੇ ਇਸ ਤਰ੍ਹਾਂ ਦਾ ਜਿਹੜਾ ਕੰਮ ਮੈਂ ਕੋਸ਼ਿਸ਼ ਕਰ ਰਿਹਾ।
ਡਾਕਟਰ ਸਾਹਿਬ, ਬੜੇ ਐਫਰਟ ਕੀਤੇ ਜਾ ਰਹੇ ਸਰਕਾਰ ਦੇ ਵੱਲੋਂ।